ਕੇ ਬੈਠਣ ਦੀ ਇੱਕ ਪ੍ਰਥਾ ਹੈ, ਉਹ ਇੱਕ ਵਿਰਸਾ ਹੈ ਸਾਡੇ ਵਿਚਕਾਰ। ਅੱਜ ਕੱਲ੍ਹ ਤੇ ਅਸੀਂ ਦੇਖਿਆ ਕਿ ਬਹੁਤ ਜ਼ਿਆਦਾ ਛੋਟੇ ਛੋਟੇ ਰਿਜ਼ੋਰਟਸ ਦੇ ਵਿੱਚ ਜਾਂ ਛੋਟੇ ਛੋਟੀਆਂ ਜਗ੍ਹਾ ਤੇ ਇਸ ਉਤਸਵ ਨੂੰ ਜਾਂ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ, ਪਰ ਇਹਦਾ ਐਕਚੁਅਲ ਦੇ ਵਿੱਚ ਮਕਸਦ ਇਹ ਹੈ ਕਿ ਖੁੱਲ੍ਹੇ ਵਾੜਿਆਂ ਦੇ ਵਿੱਚ, ਸਕੂਲਾਂ ਦੇ, ਕਾਲਜਾਂ ਦੇ ਖੁੱਲ੍ਹੇ ਗਰਾਊਂਡਸ ਦੇ ਵਿੱਚ ਕੁੜੀਆਂ ਵੱਲੋਂ ਗਿੱਧਾ ਪਾ ਕੇ ਆਪਣੇ ਮਨ ਦੇ ਖੁੱਲ੍ਹੇ ਰੂਪ ਵਿੱਚ ਭਾਵ ਜਿਹੜੇ ਨੇ ਉਹ ਬੱਚੇ ਵਿਅਕਤ ਕਰਦੇ ਨੇ। ਉਹ ਬੱਚੇ ਦੱਸਦੇ ਨੇ ਉਹਨਾਂ ਦੇ ਅੰਦਰ ਦੀਆਂ ਛਿਪੀਆਂ ਹੋਈਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ, ਉਹ ਖੁੱਲ੍ਹ ਕੇ ਉਸ ਗਿੱਧਿਆਂ ਦੇ ਰੂਪ ਵਿੱਚ, ਉਸ ਬੋਲੀਆਂ ਦੇ ਰੂਪ ਵਿੱਚ ਉਹ ਸਾਡੇ ਸਾਹਮਣੇ ਆਉਂਦੇ ਨੇ। ਕਈ ਦਰਦ ਭਰੀਆਂ ਬੋਲੀਆਂ ਵੀ ਨੇ, ਕਈ ਖੁਸ਼ੀ ਦੇ ਮਾਹੌਲ ਵਾਲੀਆਂ ਬੋਲੀਆਂ ਨੇ। ਆਪਣੇ ਵੀਰਾਂ ਦੇ ਲਈ, ਆਪਣੇ ਮਾਪਿਆਂ ਦੇ ਲਈ ਉਹਨਾਂ ਦੇ ਮਨ ਦੇ ਵਿੱਚ ਚਾਅ, ਉਹਨਾਂ ਨੂੰ ਯਾਦ ਕਰਨਾ, ਉਹਨਾਂ ਨੂੰ ਯਾਦ ਕਰਕੇ ਬੋਲੀਆਂ ਦੇ ਰੂਪ ਦੇ ਵਿੱਚ ਆਪਣੇ ਵੀਰ ਜਦੋਂ ਸੰਧਾਰਾ ਲੈ ਕੇ ਜਾਂਦਾ ਤੇ ਖਾਸ ਕਰ ਦੇਖਿਆ ਜਾਂਦਾ ਕੁੜੀਆਂ ਦੀਆਂ ਅੱਖਾਂ ਭਰੀਆਂ ਹੁੰਦੀਆਂ, ਉਡੀਕ ਰਹੀਆਂ ਹੁੰਦੀਆਂ ਉਹ ਕਿ ਕਦੋਂ ਸਾਡੇ ਮਾਪਿਆਂ ਵੱਲੋਂ ਕੋਈ ਆਏ, ਸਾਡੇ ਵਿਚਕਾਰ ਬੈਠੇ, ਅਸੀਂ ਆਪਣੇ ਮਨ ਦੀਆਂ ਗੱਲਾਂ ਉਹਨਾਂ ਨਾਲ ਕਰੀਏ। ਸੋ ਤੀਆਂ ਦਾ ਮੇਲਾ ਜਿਹੜਾ ਹੈ, ਇੱਕ ਤੇ ਇਕੱਠ ਦੇ ਰੂਪ ਵਿੱਚ ਸੁਨੇਹਾ ਦਿੰਦਾ ਹੈ ਤੇ ਦੂਜਾ ਇੱਕ ਉਹਨਾਂ ਕੁੜੀਆਂ ਦੇ ਮਨ ਦੀਆਂ ਭਾਵਨਾਵਾਂ ਨੂੰ ਸਾਡੇ ਸਾਹਮਣੇ ਰੱਖਦਾ ਹੈ। ਧੰਨਵਾਦ।
ਮੈਨੂੰ ਲੱਗਦਾ ਹੁੰਦਾ ਕਿ ਕੌਣ ਕਹਿੰਦਾ ਕਿ ਸਮੇਂ ਨੂੰ ਵਾਪਸ ਨਹੀਂ ਮੋੜਿਆ ਜਾ ਸਕਦਾ। ਮੈਂ ਅੱਜ ਸਮੇਂ ਨੂੰ ਵਾਪਸ ਮੁੜਦੇ ਹੋਏ ਦੇਖਿਆ। ਮੈਨੂੰ ਅੱਜ ਆਪਣੇ ਕਾਲਜ ਦੀ ਯਾਦ ਆਈ। ਇਹਨਾਂ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਮੈਨੂੰ ਲੱਗਿਆ ਕਿ ਵਾਕਈ ਮੈਂ ਮੇਰੀ ਜ਼ਿੰਦਗੀ ਦੀ ਰੀਲ ਇੰਨੇ ਕਾਫੀ ਸਾਲ, ਇਹ ਨਹੀਂ ਮੈਂ ਦੱਸਣਾ ਕਿੰਨੇ ਸਾਲ ਪਿੱਛੇ ਘੁੰਮ ਗਈ, ਕਿਉਂਕਿ ਫਿਰ ਤੁਸੀਂ ਮੇਰੀ ਉਮਰ ਦਾ ਅੰਦਾਜ਼ਾ ਲਗਾ ਲਓਗੇ। ਮੇਰੀ ਜ਼ਿੰਦਗੀ ਦੀ ਰੀਲ ਕਾਫੀ ਪਿੱਛੇ ਘੁੰਮ ਗਈ ਤੇ ਮੈਨੂੰ ਬਹੁਤ ਚੰਗਾ ਲੱਗਿਆ। ਉਹਦੇ ਲਈ ਮੈਂ ਰਾਜਵਿੰਦਰ ਲਈ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਮੈਨੂੰ ਆਪਣੀ ਜ਼ਿੰਦਗੀ ਦੇ ਕਾਫੀ ਸਾਲ ਪਿੱਛੇ ਲੈ ਗਏ ਅੱਜ। ਮੈਨੂੰ ਆਪਣੇ ਕਾਲਜ ਦੀ ਯਾਦ ਆਈ ਤੇ ਮੈਂ ਵਕਤ ਬਾਰੇ ਇੱਕ ਕਵਿਤਾ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜ਼ਿੰਦਗੀ ਦੇ ਕੁਝ ਪਲ ਬਾਰ-ਬਾਰ ਜੀਣ ਨੂੰ ਦਿਲ ਕਰਦਾ, ਜਦੋਂ ਅਕਸਰ ਹੀ ਖੇਤ ਜਾਂਦੀ, ਪਪੂਲਰ ਦੀਆਂ ਅਸਮਾਨ ਛੂੰਹਦੀਆਂ ਟੀਸੀਆਂ ਨੂੰ ਨਿਹਾਰਦੀ, ਕਣਕ ਦੀਆਂ ਬੱਲੀਆਂ ਵਿੱਚੋਂ ਦੁੱਧ ਜਿਹੇ ਮਿੱਠੇ ਦਾਣੇ ਕੱਢ ਕੇ ਖਾਂਦੀ, ਰੰਗ ਬਿਰੰਗੀਆਂ ਤਿਤਲੀਆਂ ਫੜਦੀ, ਸਰ੍ਹੋਂ ਦੇ ਫੁੱਲ ਤੋੜ ਵਾਲਾਂ ਵਿੱਚ ਟੰਗਦੀ, ਟਾਹਲੀ ਦੇ ਤੁੱਕੇ ਝੁਮਕੇ ਬਣਾ ਕੰਨਾਂ ਵਿੱਚ ਪਾਉਂਦੀ, ਸਫੈਦੇ ਦੀਆਂ ਭੰਬੀਰੀਆਂ ਨੱਕ ਤੇ ਕੋਕੇ ਵਾਂਗ ਲਿਸ਼ਕਾਉਂਦੀ, ਮੱਝਾਂ ਗਾਵਾਂ ਕਟਰੂਆਂ ਨਾਲ ਗੱਲਾਂ ਕਰਦੀ, ਲੇਲਿਆਂ ਦੇ ਪਿੱਛੇ ਦੌੜਦੀ, ਬੱਚਿਆਂ ਵਾਂਗ ਗੋਦੀ ਚੁੱਕ ਖਿਡਾਉਂਦੀ, ਖਾਲ ਵਿੱਚ ਵਗਦੇ ਪਾਣੀ ਵਿੱਚੋਂ ਸੂਰਜ ਦੇ ਅਕਸ ਨੂੰ ਫੜਦੀ। ਇਹ ਕੈਸੀ ਹੋੜ ਹੈ, ਇਹ ਕੈਸੀ ਦੌੜ ਹੈ, ਇਹ ਵਕਤ ਮੈਂ ਤੇਰੇ ਲਈ ਵਰ੍ਹਿਆਂ।